ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮੀਆਂਵਿੰਡ ਜਵੰਦਪੁਰ ਦੇ ਵਿੱਚ ਇਸ ਵੇਲੇ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਦਰਅਸਲ ਇਸੇ ਪਿੰਡ ਦਾ ਨੌਜਵਾਨ ਸੁਖਜੀਤ ਸਿੰਘ, ਜੋ ਕਿ ਭਾਰਤੀ ਹਾਕੀ ਟੀਮ ਦਾ ਖਿਡਾਰੀ ਹੈ, ਜਿਸ ਨੇ ਪਿੰਡ ਵਾਸੀਆਂ ਦਾ ਤੇ ਪਰਿਵਾਰ ਦਾ ਨਾਂ ਰੌਸ਼ਨ ਕਰ ਦਿੱਤਾ ਹੈ, ਜਿਸ ਤੇ ਪਿੰਡ ਵਾਸੀਆਂ ਦੇ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਹੈ। ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹਾਕੀ ਖਿਡਾਰੀ ਦੇ ਚਾਚਾ ਤੇ ਹੋਰ ਲੋਕਾਂ ਦਾ ਕਹਿਣਾ ਹੈ ਕਿ ਬੀਤੇ ਕੱਲ ਪੈਰਿਸ ਓਲੰਪਿਕਸ ਦੇ ਵਿੱਚ ਹੋਏ ਸ਼ਾਨਦਾਰ ਪ੍ਰਦਰਸ਼ਨ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਸਪੇਨ ਨੂੰ ਹਰਾ ਕੇ ਭਾਰਤ ਦੀ ਝੋਲੀ ਕਾਂਸੀ ਦਾ ਤਗਮਾ ਪਾਇਆ ਹੈ, ਜਿੱਥੇ ਆਪਣੇ ਪਰਿਵਾਰ ਦਾ ਤੇ ਇਲਾਕੇ ਦਾ ਨਾਂ ਇਸ ਨੌਜਵਾਨ ਨੇ ਰੋਸ਼ਨ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਇਸੇ ਖੁਸ਼ੀ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਲੱਡੂ ਵੰਡੇ ਗਏ ਨੇ ਤੇ ਪਰਿਵਾਰਕ ਮੈਂਬਰ ਤੇ ਹੋਰ ਲੋਕਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਖੇਡਾਂ ਦੇ ਵਿੱਚ ਨੌਜਵਾਨ ਅੱਗੇ ਆਉਣ ਤੇ ਆਪਣੇ ਮਾਪਿਆਂ ਤੇ ਦੇਸ਼ ਦਾ ਨਾਮ ਰੋਸ਼ਨ ਕਰਨ।
ਮੇਰਾ ਨਾਮ ਪੀਤਾ ਸਿੰਘ ਜੀ। ਇਹ ਜੀ ਕੱਲ੍ਹ ਜਿਹੜਾ ਇਹਨਾਂ ਨੇ ਮੈਡਲ ਜਿੱਤਿਆ, ਉਹਦੀ ਖੁਸ਼ੀ ਦੇ ਵਿੱਚ ਸਾਡੇ ਭੈਣ ਭਰਾ ਆਏ ਨੇ ਇੱਥੇ ਤੇ ਸੁਖਜੀਤ ਸਿੰਘ ਮੇਰਾ ਭਤੀਜਾ ਜੀ, ਤੇ ਬਹੁਤ ਹੀ ਵਧੀਆ, ਮਤਲਬ ਕੱਲ੍ਹ ਟੀਮ, ਸਾਰੀ ਟੀਮ ਬਹੁਤ ਵਧੀਆ ਖੇਡੀ ਆ। ਉਹਦੀ ਖੁਸ਼ੀ ਦੇ ਵਿੱਚ ਅੱਜ ਲੱਡੂ ਤੇ ਸਾਰੇ ਭੈਣ ਭਰਾ ਵਧਾਈ ਦੇ ਰਹੇ ਜੀ।
ਤੇ ਕਦੋਂ ਤੁਹਾਡੀ ਉਹਨਾਂ ਨਾਲ ਗੱਲ ਹੋਈ ਹੈ ਤੇ ਕਦੋਂ ਪਿੰਡ ਆਉਗੇ ਆਉਣਗੇ ਤੇ ਕਦੋਂ ਉਹਨਾਂ ਦਾ ਸਵਾਗਤ ਕੀਤਾ ਜਾਊਗਾ ਜੀ?
ਉਹਨਾਂ ਦੇ ਫਾਦਰ ਸਾਹਿਬ, ਮੇਰੇ ਵੱਡੇ ਭਾਈ ਨਾਲ ਗੱਲ ਹੋਈ ਸੀ ਤੇ ਉਹਨਾਂ ਨੇ ਹਜੇ ਹਫ਼ਤੇ ਕੁ ਦਾ ਟਾਈਮ ਲਿਆ ਜੀ, ਤੇ ਉਸ ਤੋਂ ਬਾਅਦ ਜੋ ਵੀ ਪੋਜੀਸ਼ਨ ਹੋਊਗਾ ਤੇ ਬੜੇ ਬੜੇ ਢੋਲ ਵੱਜਣਗੇ ਜਦੋਂ ਇੱਥੇ ਸੁਖਜੀਤ ਸਿੰਘ ਆਏਗਾ ਤੇ ਪੂਰਾ ਜਸ਼ਨ ਮਨਾਵਾਂਗੇ ਜੀ, ਪਿੰਡ ਵਾਸੀਆਂ ਵੱਲੋਂ ਇਹ ਕਹਿਣਾ ਜੀ।
ਹੋਰ ਨਾ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਨੌਜਵਾਨਾਂ ਨੂੰ ਇਹ ਅਪੀਲ ਹੈ ਜੀ ਕਿ ਆਪਣੇ ਪੜ੍ਹਾਈ ਦੇ ਨਾਲ ਨਾਲ ਆਪਣੀ ਗਰਾਊਂਡ ਵੀ, ਗਰਾਊਂਡ ਨਾ ਛੱਡੋ, ਗਰਾਊਂਡ ਵੀ ਜਾਓ, ਸਵੇਰੇ ਸ਼ਾਮ ਪ੍ਰੈਕਟਿਸ ਕਰੋ ਤੇ ਨਾਲ ਪੜ੍ਹਾਈ ਵੀ ਕਰੋ ਤੇ ਮਾਪਿਆਂ ਦਾ ਨਾਂ ਰੋਸ਼ਨ ਕਰੋ ਜੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਹਰਸਿਮਰਤਪਾਲ ਸਿੰਘ, ਰੌਕੀ ਕੰਗ, ਫਤਿਹਪੁਰ ਵਿਦੇਸ਼ੇ ਤੋਂ।
ਕੀ ਕਹਿਣਾ ਚਾਹੋਗੇ ਜਿਹੜਾ ਸੁਖਜੀਤ ਸਿੰਘ ਨੇ ਕੱਲ ਇੰਡੀਆ ਟੀਮ ਹਾਕੀ ਟੀਮ ਦੇ ਵਿੱਚ ਜਿਹੜਾ ਕਾਂਸੀ ਦਾ ਤਮਗਾ ਜਿੱਤਿਆ ਜੀ?
ਹਾਂਜੀ। ਵੇਖੋ ਜੀ, ਬਹੁਤ ਹੀ ਮਿਹਨਤ ਲੱਗਦੀ ਆ ਏਡੇ ਵੱਡੇ ਲੈਵਲ ਤੇ ਪਹੁੰਚਣ ਲਈ, ਤੇ ਉਹਦੇ ਪਿਤਾ ਜੀ ਸਰਦਾਰ ਜੀਤ ਸਿੰਘ ਨੇ ਛੋਟੇ ਹੁੰਦੇ ਤੋਂ ਹੀ ਉਹਨੂੰ ਹਾਕੀ ਫੜਾਤੀ ਕੋਈ ਪੰਜ ਸਾਲ ਦੀ ਉਮਰ ਦੇ ਵਿੱਚ ਹੀ। ਤੇ ਬਾਅਦ ਕਰ ਲਈਏ ਦੁਬਾਰੇ।
ਮੇਰਾ ਨਾਂ ਗੁਰਬੀਰ ਸਿੰਘ ਗੋਬਾ ਫੌਜੀ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਜਵੰਦਪੁਰ ਜੀ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਸਾਡੇ ਪਿੰਡ ਕੱਲ੍ਹ ਦਾ ਮੈਚ ਵੇਖ ਕੇ ਗਰਾਊਂਡ ਦੇ ਵਿੱਚ ਭੰਗੜੇ ਪੈ ਰਹੇ ਆ ਤੇ ਅੱਜ ਤੁਹਾਡੇ ਸਾਹਮਣੇ ਹੀ ਆ, ਉਹਨਾਂ ਦੇ ਘਰ ਵਧਾਈ ਦੇਣ ਆ ਰਹੇ ਆ, ਲੱਡੂਆਂ ਨਾਲ ਪਾਰਟੀ ਚੱਲ ਰਹੀ ਆ।
ਦੇਖਿਆ ਜਾਵੇ ਤੇ ਸੁਖਜੀਤ ਸਿੰਘ ਦਾ ਕਿੱਦਾਂ ਦਾ ਪਿੰਡ ਦੇ ਵਿੱਚ ਰਹਿਣ ਬਸੇਰਾ ਸੀ, ਕਿੱਦਾਂ ਦਾ ਸੁਭਾਅ ਸੀ?
ਉਹਦਾ ਸੁਭਾਅ, ਫਾਦਰ ਜੀ ਉਹਦਾ ਪੀਟੀਆਈ ਸਾਡੇ ਦਰਸ਼ਨ ਸਿੰਘ ਸੁਰਗਵਾਸ, ਉਹ ਹਾਕੀ ਖਿਡਾਉਂਦੇ ਹੁੰਦੇ ਸੀ। ਉਹਦੇ ਫਾਦਰ ਦਾ ਬਹੁਤ ਜ਼ਿਆਦਾ ਵਧੀਆ ਸੁਭਾਅ ਸੀ। ਉਹ ਬੱਚੇ ਦਾ ਜਨਮ ਮੇਰੇ ਹਿਸਾਬ ਨਾਲ ਜਵੰਦਪੁਰ ਹੀ ਹੋਇਆ। ਬਾਅਦ ਉਹਦੇ ਫਾਦਰ ਜਲੰਧਰ ਦੇ ਵਿੱਚ ਪੀਏਪੀ ਲਾਈਨ ਦੇ ਵਿੱਚ ਭਰਤੀ ਸੀ, ਉਹ ਉੱਥੇ ਲੈ ਗਏ। ਉੱਥੇ ਜਾ ਕੇ ਬੱਚੇ ਨੂੰ ਉਹਨਾਂ ਨੇ ਹਾਕੀ ਫੜਾਈ ਪੰਜ ਸਾਲ ਦੀ ਉਮਰ 'ਚ। ਉਹ ਬੱਚੇ ਨੇ ਅੱਜ ਤੁਹਾਡੇ ਸਾਹਮਣੇ ਹੀ ਰਿਜ਼ਲਟ ਕੱਢ ਕੇ ਦਿਖਾਇਆ। ਬਹੁਤ ਜ਼ਿਆਦਾ ਖੁਸ਼ੀ ਸਾਨੂੰ।
ਰਜਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਕੋਟਲੀ ਸਰੂਖਾਂ।
ਕੀ ਕਹਿਣਾ ਚਾਹੋਗੇ ਜਿਹੜਾ ਸੁਖਜੀਤ ਸਿੰਘ ਨੇ ਹਾਕੀ ਟੀਮ ਦੇ ਵਿੱਚੋਂ ਜਿਹੜਾ ਅਹ, ਤਮਗਾ ਜਿੱਤਿਆ ਜੀ?
ਸਾਨੂੰ ਬਹੁਤ ਖੁਸ਼ੀ ਆ, ਬਹੁਤ ਬਹੁਤ ਵਧਾਈ, ਸਾਰੇ ਦੇਸ਼ ਵਾਸਤੇ ਬਹੁਤ ਬਹੁਤ ਵਧਾਈ ਆ ਅਤੇ ਪੀਤਾ ਸਿੰਘ ਨੂੰ ਸਾਰਿਆਂ ਤੋਂ ਜ਼ਿਆਦਾ ਵਧਾਈ ਆ, ਇਹ ਸਾਡੇ ਦੋਸਤ ਨੇ।
ਬਹੁਤ ਸਾਰੇ ਨਗਰ ਨੂੰ ਜੀ।